ਦੇ ਆਪੜੇ ਹਾਂ ਬਲੂ ਤਾਂ ਬੰਦਾ ਇਹ ਇਨਾਲਾ ਚੋੜਾ ਹਣਾ ਤੁਹਾਨੂੰ ਦਰਸ਼ੂੜ ਪੜ ਲੈਣਾ ਗਣੇ ਵੀ ਚੱਲਦੇ ਆ ਹਾਂ ਬਲੂ ਤਾਂ ਅਟੈਚ ਹੁੰਦਾ ਮੋਬਾਈਲ ਨਾਲ ਅੱਛਾ ਅੱਛਾ ਓਏ ਓਏ ਫੋਨ ਨਾਲ ਮੈਨੂੰ ਤਾਂ ਸੋਇਆ ਵੀ ਰਾਤ ਨੂੰ ਇੱਥੇ ਹੀ ਕਰਨਾ ਦਿੰਦਾ ਹਾਂ ਸਹੀ ਗੱਲ ਹੈ ਤੱਕਿਆੜੀ ਗੱਲ ਅੱਜ ਜਦੋਂ ਬਹੁਤ ਆਇਆ ਹੋਣਾ ਟਰੈਕਟਰ ਲੈ ਆਇਆ ਓਏ ਕਿੱਥੇ ਲੱਗਾ ਮਗਰ ਚੱਲ ਡਾਂਸ ਹੀ ਕਰ ਦੇ ਨੱਚ ਕੇ ਵਿਖਾ ਦੇ ਉਹ ਨਵਾਂ ਟਰੈਕਟਰ ਇੱਕ ਮਿੰਟ ਦੇ ਰੇ ਇਹਨਾਂ ਫੜ ਕੇ ਚਾਹ ਉਹ ਵੀ ਧਿਆਨ ਚ ਫੇਰ ਵੀਡੀਓ ਬਣਾਓ ਤੁਸੀਂ ਪਿੱਛੇ ਦਾ ਉੱਧਰ ਹੋਰ ਬਣਾ ਲਓ ਥੋੜੇ ਦੇਰ ਚ ਇਹ ਰਿਓ ਉਂਝ ਤਾਂ ਮਤਲੇ 2500 ਦਾ ਵੇਚਦੇ ਆ ਬੇਨਕੀ ਉਹ ਤਰਾਂਂਡੀਓ ਵਗਦਾ 1800 ਰੁਪਏ ਦਾ ਆਪਾ ਆਹ ਤੈਰ ਵੇਖਾ ਵੇ ਇਹਨੂੰ ਟਰੈਕਟਰ ਪਸੰਦ ਵੀ ਬਹੁਤ ਆ ਅੱਜ ਕਿ ਆ ਕੇ ਚੜ ਜੂਗਾ ਮੇਰੇ ਨਾਲ ਉਹ ਉਹਦੇ ਗੋਦੀ ਚੜ ਜੂਗਾ ਪਤਾ ਹੈ ਇਹਨੂੰ ਵੀ ਦਾਦੂ ਨੇ ਚੜਾ ਲੈਣਾ ਮੇਰੇ ਜੰਜੀ ਉਹ ਵੇਖੀ ਉਹ ਕੀ ਆ ਗਿਆ ਆ ਜਾ ਅਬੀ ਰੈਬਿਟ ਕਿੱਥੇ ਰੈਬਿਟ ਆ ਰੈਬਿਟ ਹਾਲੋ ਹਾਲੋ ਪਹਿਲੇ ਪਹਿਲੇ ਹਾਲੋ ਹਾਲੋ ਜਦ ਤੱਕ ਇਹ ਨਹੀਂ ਖਾਂਦਾ ਬੋਲਦਾ फटो रैबिट कितने रैबिट सी एक आ आ गया आ गया एक आ गया फटी फड़ी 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 फट ला फटो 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 भज के भज के भज के हेलो चल चल ओ सी ओ लुक गया एक आ रहा

ਕਿੱਥੇ ਆ ਲੈ ਫੜੋ ਇਹਨੂੰ ਫੜੋ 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 ਕਿੱਥੇ ਆ ਕਿੱਥੇ ਬੰਦੇ ਪੂਰਾ ਆ ਇਧਰ ਆ ਪੂਰਾ ਸਾਰੇ ਕੱਪੜੇ ਖਰਾਬ ਕਰ ਲਏ ਆ ਇਧਰ ਆ ਡੈਂਸੀ ਇਧਰ ਆ ਜਾਾਰੇ ਕੱਪੜੇ ਖਰਾਬ ਕਰ ਲੇ ਲੰਮਾ ਲੈ ਕੇ ਡੈਂਸੀ ਆ ਜਾ ਇਧਰ ਡੈਂਸੀ ਕਿੱਥੇ ਕਾਓ ਕਾਓ ਕਿੱਥੇ ਆ ਕਾਓ ਦੇਖਣਾ ਆ ਸੀ ਕਿੱਥੇ ਸੀ ਉਹ ਕਾਉ ਕਾਉ ਇਕਾ ਕਾਉ ਇਕਾ ਕਾਉ ਸੀ ਇਕਾ ਸੀ ਇਹ ਕੋ ਛੋਟੀ ਬੈਠੀ ਹੈ ਕਾਉ ਆ ਜਾ ਆ ਵੇ ਤੈਨੂੰ ਕਾਉ ਦਿਖਾਵਾਂ ਉਹ ਬੈਠੀ ਟੁੱਪੇ ਟੁੱਪੇ ਤੇ ਇਕਦੀ ਆ ਉਹ ਦੇਖ ਕੇ ਆ ਜਾਓ ਜਾਓ ਦੇਖ ਕੇ ਆਓ ਦੇਖ ਕੇ ਆਓ ਕਿੱਥੇ ਸੀ ਕਿੱਥੇ ਆ ਉੱਥੇ ਉੱਥੇ ਸੀ ਹੱਪ ਕਰਦੇ ਹੱਪ ਹੱਪ ਕਾਉ ਹੱਪ nancy